ਲੋਕ ਸਭਾ ਚੋਣਾਂ 'ਚ ਮਿਲੀ ਹਾਰ ਤੋਂ ਬਾਅਦ ਅਕਾਲੀ ਦਲ ਫਿਰ ਆਪਣੇ ਪਰੰਪਰਾਗਤ ਏਜੰਡੇ ਤੇ ਪਰਤਿਆ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮਿਲ ਕੇ ਮੁਲਾਕਾਤ ਕਰਕੇ ਕਿਹਾ ਹੈ ਕਿ ਪੰਜਾਬ ਦੇ ਪਾਣੀ ਪੰਜਾਬ ਨੂੰ ਮਿਲਣੇ ਚਾਹੀਦੇ ਨੇ ਔਰ ਦਰਿਆਵਾਂ ਨੂੰ ਜੋੜਿਆ ਨਹੀਂ ਜਾਣਾ ਚਾਹੀਦਾ, ਰਿਪੇਰੀਅਨ ਲਾਅ ਲਾਗੂ ਹੋਣਾ ਚਾਹੀਦਾ। ਪਰ ਪੰਜਾਬ ਦੇ ਅੰਦਰ ਬੀਜੇਪੀ ਵਿਰੋਧ ਕਰਦੀ ਰਹੀ ਹੈ। ਬੀਜੇਪੀ ਕਹਿੰਦੀ ਰਹੀ ਹੈ ਕਿ ਅਗਰ ਜ਼ਿਆਦਾ ਪਾਣੀ ਹੈ ਤਾਂ ਦੂਜੇ ਸੂਬਿਆਂ ਨੂੰ ਮਿਲ ਜਾਣਾ ਚਾਹੀਦਾ। ਸਾਡੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ ਬਲਰਾਮ ਜੀ ਦਾਸ ਟੰਡਨ ਨੇ। ਟੰਡਨ ਸਾਹਿਬ, ਅਕਾਲੀ ਦਲ ਨੇ ਫਿਰ ਉਹੀ ਪੁਰਾਣਾ ਰਾਗ ਅਲਾਪਿਆ ਹੈਗਾ, ਜਦੋਂ ਕਿ ਵਾਜਪਾਈ ਗਵਰਨਮੈਂਟ ਦੇ ਟਾਈਮ ਇਹ ਤੈਅ ਹੋ ਗਿਆ ਸੀ ਕਿ ਦਰਿਆਵਾਂ ਨੂੰ ਜੋੜਿਆ ਜਾਵੇਗਾ। ਹੁਣ ਉਹ ਕਹਿ ਰਹੇ ਨੇ ਕਿ ਦਰਿਆਵਾਂ ਨੂੰ ਨਾ ਜੋੜਿਆ ਜਾਵੇ। ਅਕਾਲੀ ਦਲ ਦਾ ਸਟੈਂਡ?
ਇਹ ਉਹਨਾਂ ਦੇ ਅੱਜ ਦੀ ਡਿਮਾਂਡ ਨਹੀਂ ਹੈ। ਇਹ ਜਦ ਦਾ ਪੰਜਾਬ ਤੇ ਹਰਿਆਣਾ ਅਲੱਗ ਹੋਇਆ ਹੈ, ਤਦ ਦੀ ਅਕਾਲੀ ਦਲ ਦੀਆਂ ਦੋ ਤਿੰਨ ਡਿਮਾਂਡਸ ਚੱਲੀਆਂ ਆਉਂਦੀਆਂ। ਉਹ ਦੋ ਤਿੰਨ ਡਿਮਾਂਡ ਸਿਰਫ ਪਾਣੀ ਦੇ ਬਾਰੇ 'ਚ ਹੀ ਨਹੀਂ ਹੈ, ਪੰਜਾਬੀ ਬੋਲਦੇ ਏਰੀਆਜ਼ ਦੇ ਬਾਰੇ 'ਚ ਹੈ। ਉਹ ਪੰਜਾਬ ਦਾ ਇੱਕ ਕੈਪੀਟਲ ਚੰਡੀਗੜ੍ਹ ਪੰਜਾਬ 'ਚ ਮਿਲਾਨ ਦੇ ਬਾਰੇ 'ਚ ਹੈ। ਇਹ ਗੱਲਾਂ ਉਹ ਹਮੇਸ਼ਾ ਹਰ ਛੇ ਮਹੀਨਿਆਂ ਦੇ ਬਾਅਦ, ਸਾਲ ਦੇ ਬਾਅਦ, ਇਹ ਕਿਉਂਕਿ ਪੁਰਾਣੀ ਇਹਨਾਂ ਦੀ ਡਿਮਾਂਡ ਹੈ ਤੇ ਉਹਨੂੰ ਦੁਹਰਾ ਦਿੰਦੇ ਨੇ। ਇਹਦੇ ਵਿੱਚ ਨਥਿੰਗ ਟੂ ਰੀਡ there ਇਨ। ਜਿੱਥੋਂ ਤੱਕ ਇਸ ਗੱਲ ਦਾ ਤਅੱਲਕ ਹੈ, ਅਸੀਂ ਬਿਲਕੁਲ ਇਸ ਗੱਲ ਦੇ ਹੱਕ ਦੇ 'ਚ ਹੈ, ਉਸ ਹੱਦ ਤੱਕ ਅਸੀਂ ਇਹਨਾਂ ਨਾਲ ਸੌ ਪਰਸੈਂਟ ਸਹਿਮਤ ਹੈ ਕਿ ਜਿੰਨੇ ਪਾਣੀ ਦੀ ਸਾਨੂੰ ਇਰੀਗੇਸ਼ਨ ਵਾਸਤੇ ਜਾਂ ਦੂਸਰੀਆਂ ਜ਼ਰੂਰਤਾਂ ਦੇ ਵਾਸਤੇ ਜਿੰਨੇ ਪਾਣੀ ਦੀ ਜ਼ਰੂਰਤ ਹੈ, ਉਹਦਾ ਸੌ ਪਰਸੈਂਟ ਪਹਿਲਾਂ ਸਾਨੂੰ ਮਿਲਣਾ ਚਾਹੀਦਾ ਪੰਜਾਬ ਨੂੰ। ਉਹਦੇ ਇਲਾਵਾ ਅਗਰ ਕੋਈ ਬਚ ਜਾਂਦਾ ਹੈ ਤੇ ਕੋਈ ਅਸੀਂ ਪਾਕਿਸਤਾਨ ਨੂੰ ਨਹੀਂ ਦੇਣਾ, ਕੋਈ ਚੀਨ ਨੂੰ ਨਹੀਂ ਦੇਣਾ, ਹਿੰਦੁਸਤਾਨ ਦੀ ਦੂਸਰੀ ਸਟੇਟ ਨੂੰ ਵੀ ਅਗਰ ਉਹਨਾਂ ਦੇ ਕੰਮ ਆ ਜਾਏ ਤੇ ਨਥਿੰਗ ਬੈਡ ਇਨ it. ਔਰ ਇਸੇ ਤਰੀਕੇ ਨਾਲ ਇੱਕ ਵੱਡੇ ਲੈਵਲ ਦੇ ਉੱਤੇ ਸੋਚਦਿਆਂ ਹੋਇਆਂ ਕਿ ਦੇਸ਼ ਦੇ ਵਿੱਚ ਇੱਕ ਪਾਸੇ ਸੋਕਾ, ਇੱਕ ਪਾਸੇ ਗਿੱਲਾ, ਇਹ ਸਾਡੇ ਕੰਟਰੀ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਮੌਸਮ ਦੇ ਲਿਹਾਜ਼ ਦੇ ਨਾਲ ਚੀਜ਼ਾਂ ਚੱਲਦੀਆਂ ਰਹਿੰਦੀਆਂ, ਉਹਨਾਂ ਨੂੰ ਹੀ ਸਾਹਮਣੇ ਰੱਖ ਕੇ ਵਾਜਪਾਈ ਜੀ ਨੇ ਇੱਕ ਮੋਟੇ ਤੌਰ ਦੇ ਉੱਤੇ ਇਹ ਸਕੀਮ ਬਣਾਈ ਸੀ ਕਿ ਅਗਰ ਦਰਿਆ ਜੋੜੇ ਜਾਣ ਤੇ ਜਿੱਧਰਲੇ ਪਾਸੇ ਹੜ੍ਹ ਆਇਆ ਹੈ ਉਧਰੋਂ ਪਾਣੀ ਲੈ ਕਰਕੇ ਜਿੱਧਰਲੇ ਪਾਸੇ ਸੋਕਾ ਪੈਣ ਡਿਆ ਉਹਨਾਂ ਨੂੰ ਵੀ ਰਾਹਤ ਦੇਣ ਦਾ ਇੱਕ ਸਾਧਨ ਬਣ ਸਕਦਾ। ਮੈਂ ਇਹ ਸਮਝਦਾ ਉਹ ਬਹੁਤ ਸੀਰੀਅਸ ਹੈ ਕਿ ਪਾਣੀ ਦਾ ਵਾਟਰ ਲੈਵਲ ਜਿਹੜਾ, ਸਬ ਸੋਇਲ ਵਾਟਰ ਲੈਵਲ ਜਿਹੜਾ ਹੈ, ਉਹ ਅੱਜ ਪੰਜਾਬ ਦੇ ਕਈ ਹਿੱਸਿਆਂ 'ਚ ਸੱਤ ਸੌ ਅੱਠ ਸੌ ਫੁੱਟ ਥੱਲੇ ਤੱਕ ਚਲਾ ਗਿਆ। ਔਰ ਅਗਰ ਇਸੇ ਸਪੀਡ ਦੇ ਨਾਲ ਅਗਰ ਪਾਣੀ ਨਿਕਾਲਿਆ ਜਾਂਦਾ ਰਿਹਾ, ਥੱਲੇ ਦੀ ਜ਼ਮੀਨ ਦਾ ਜਿਹੜਾ ਪਾਣੀ ਅਗਰ ਨਿਕਾਲਿਆ ਜਾਂਦਾ ਰਿਹਾ, ਤੇ ਆਉਣ ਵਾਲੇ ਕੁਝ ਸਾਲਾਂ ਤੱਕ ਸਾਡੇ ਕਈ ਇਲਾਕੇ ਜਿਹੜੇ ਹੈ ਉਹ ਹੋ ਸਕਦਾ ਪੰਜਾਬ ਦੇ ਰੇਗਿਸਤਾਨ ਬਣ ਜਾਣ ਕਿ ਜੇ ਅੱਠ ਫੁੱਟ ਫੁੱਟ ਚਲਾ ਗਿਆ, ਜੋ ਹੋਰ ਥੱਲੇ ਚਲਾ ਗਿਆ ਤੇ ਰੇਗਿਸਤਾਨ ਹੋਰ ਕੀ ਹੁੰਦਾ ਕਿ ਦੂਰ ਦੂਰ ਤੱਕ ਪਾਣੀ ਨਹੀਂ ਮਿਲਦਾ ਥੱਲੇ।
ਬੀਜੇਪੀ ਦੇ ਸੀਨੀਅਰ ਲੀਡਰ Balramji Das Tandon, ਜਿਨ੍ਹਾਂ ਦਾ ਕਹਿਣਾ ਕਿ ਅਗਰ ਵਾਧੂ ਪਾਣੀ ਹੈ ਪੰਜਾਬ ਕੋਲੇ ਤਾਂ ਉਹ ਦੂਜੇ ਸੂਬਿਆਂ ਨੂੰ ਮਿਲਣਾ ਚਾਹੀਦਾ, ਪਰ ਅਕਾਲੀ ਦਲ ਦਾ ਸਟੈਂਡ ਇਹ ਹੈ ਕਿ ਤੁਪਕਾ ਵੀ ਪਾਣੀ ਬਾਹਰ ਨਹੀਂ ਜਾਣਾ ਚਾਹੀਦਾ। ਦਰਅਸਲ ਲੋਕ ਸਭਾ ਚੋਣਾਂ ਦੇ ਅੰਦਰ ਜਿਸ ਤਰ੍ਹਾਂ ਹਾਰ ਹੋਈ, ਜਿਸ ਤਰ੍ਹਾਂ ਅਕਾਲੀ ਦਲ ਨੂੰ ਲੱਗਿਆ ਕਿ ਪਰੰਪਰਾਗਤ ਵੋਟ ਕਿਤੇ ਨਾ ਕਿਤੇ ਦੂਰ ਜਾ ਰਿਹਾ, ਉਸ ਵੋਟ ਬੈਂਕ ਨੂੰ ਕਿਵੇਂ ਨੇੜੇ ਲੈ ਕੇ ਆਉਣਾ, ਇਸੇ ਦੀ ਇਹ ਰਾਜਨੀਤਿਕ ਤੌਰ ਦੇ ਉੱਤੇ ਪਹਿਲ ਆ ਔਰ ਆਉਣ ਵਾਲੇ ਦਿਨਾਂ 'ਚ ਸਿਆਸਤ ਕੀ ਨਵਾਂ ਰੰਗ ਲੈਂਦੀ ਹੈ, ਇਹ ਭਵਿੱਖ ਦੱਸੇਗਾ। Yadvinder Singh, A B P news, Chandigarh.